ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਹਿਲਾਂ ਆਉਂਦੀ ਠੰਡ ਨੇ ਉਲਝਾ ਲਿਆ, ਫਿਰ ਠੀਕ ਹੋਇਆ ਹੈ ਨਾ, ਫਿਰ ਸਵਾ ਦਾ ਚੱਲਿਆ ਆਪਣਾ, ਤੇ ਹੁਣ ਬਸ ਆਪਾਂ ਆਪਣੀ ਰੂਟੀਨ 'ਚ ਆ ਗਏ ਜੀ। ਰੂਟੀਨ ਵਾਈਜ਼ ਹੁਣ ਜਿਵੇਂ ਅੱਗੇ ਵੀਡੀਓ ਬਣਾਉਂਦੇ ਸੀ, ਸ਼ੇਅਰ ਕਰਦੇ ਸੀ, ਉਵੇਂ ਬਣਾਵਾਂਗੇ, ਸ਼ੇਅਰ ਕਰਾਂਗੇ। ਬਾਕੀ ਸਭ ਠੀਕ ਠਾਕ ਹੈ ਜੀ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਨੇ ਸਾਨੂੰ ਮਿਸ ਕੀਤਾ। ਬਹੁਤ ਕਮੈਂਟ ਆਏ ਨੇ ਵੀ ਤੁਹਾਡੀ ਵੀਡੀਓ ਨਹੀਂ ਆ ਰਹੀ ਹੈਗੀ, ਵੀ ਸਾਰੇ ਮੰਮੀ ਡੈਡੀ ਨੂੰ ਬਹੁਤ ਪੁੱਛ ਰਹੇ ਸੀਗੇ ਵੀ ਮੰਮੀ ਡੈਡੀ ਠੀਕ ਨੇ, ਵੀ ਕਿਉਂ ਨਹੀਂ ਤੁਸੀਂ ਬਲੌਗ ਬਣਾ ਰਹੇ ਹੈਗੇ।
ਹੁਣ ਕਹਿੰਦਾ ਠੰਡ ਲੱਗ ਗਈ, ਕਈ ਵਾਰ ਠੰਡ ਲੱਗ ਜਾਂਦੀ ਹੈ ਨਾ, ਹਵਾ ਲੱਗ ਜਾਂਦੀ ਆ।
ਹਾਂ,
ਠੰਡ ਲੱਗ ਜਾਂਦੀ ਹੈ।
ਨਹੀਂ, ਆਂਦੀ ਜੀ ਵੀ ਲੱਗ ਜਾਂਦੀ ਹੈ, ਜਾਂਦੀ ਲੱਗਦੀ ਹੈ। ਇੱਕ ਜਾਂ ਆਪਾਂ ਕੱਪੜੇ ਜ਼ਿਆਦਾ ਤਾਂ ਪਾ ਹੀ ਲੈਂਦੇ ਆ ਤਕਰੀਬਨ, ਪਰ ਹੁਣ ਤਾਂ ਸੂਰਜ ਹੀ ਨੀ ਨਿਕਲ ਰਿਹਾ, ਹੁਣ ਤਾਂ ਜ਼ਿਆਦਾ ਕਾਂਬਾ ਚੜਾ ਰਹੀ ਹੈ ਠੰਡ ਆ।
ਜਿਹੜੇ ਚਾਰ ਦਿਨ ਦੇ ਕੱਪੜੇ ਧੋਤੇ ਹੋਏ ਨੇ ਉਹ ਨਹੀਂ ਸੁੱਕ ਰਹੇ ਜੀ।
ਉਹ ਸੁੱਕਦੇ ਨਹੀਂ।
ਫਿਰ ਹੁਣ ਬੰਦਾ ਇਹ ਵੀ ਨਹੀਂ ਹੈਗਾ ਵੀ ਚਾਰ ਦਿਨ ਬਾਅਦ ਬਣਾ ਬਦਲੇ, ਬਦਲਣੇ ਤਾਂ ਪੈਣਗੇ।
ਪੰਜਵਾਂ ਦਿਨ ਆਉਂਦਾ ਸੂਰਜ ਦਾ ਤਾਂ।
ਫਿਰ ਬਦਲਦਾ ਵੀ ਚਾਰ ਚਾਰ ਹੈ ਇਕੱਠੇ, ਇੰਨੇ ਇੰਨੇ ਪਾ ਰੱਖੇ ਨੇ।
ਹੋਰ ਇੰਨੇ ਕੱਪੜੇ ਹੋ ਜਾਂਦੇ ਨੇ।
ਠੰਡ ਆਈ ਵੀ ਲੇਟ ਹੈ ਨਹੀਂ, ਜਾਊ ਵੀ ਲੇਟ ਹੈ।
ਨਾਲ ਜੇ ਸੁੱਕ ਵੀ ਜਾਣ, ਠੰਡੇ ਠੰਡੇ ਜਿਹੇ ਲੱਗੀ ਜਾਂਦੇ ਆ, ਹੁਣ ਤਾਂ
ਹਾਂ, ਲੱਗੀ ਜਾਂਦੇ ਨੇ।
ਹਾਂ, ਸੁੱਕੇ ਹੋਏ ਵੀ।
ਪ੍ਰੈਸ ਕਰੇ ਤੋਂ ਬਗੈਰ ਨਹੀਂ ਪੈਂਦਾ ਕੱਪੜਾ ਹੋਰ।
ਨਹੀਂ ਕਹਿੰਦੇ ਸੀ ਠੰਡ ਆਂਦੀ ਆਉਂਦੀ ਨਹੀਂ, ਵੀ ਲੇਟ ਹੋ ਗਈ ਠੰਡ ਨਹੀਂ। ਹੁਣ ਠੰਡ ਤੇ ਦਿਖਾ ਰਹੀ ਆਪਣੇ।
ਨਹੀਂ, ਇਹ ਪੰਦਰਾਂ ਕੁ ਦਿਨ ਚ ਦਿਖਾ ਦੂਗੀ ਤਾਰੇ ਠੰਡ।
ਹਾਂ, ਠੰਡ ਦਿਖਾ ਦੂਗੀ।
ਹਾਂ,
ਅਰੇ ਮਾਰਚ ਤੱਕ ਜਾਊਗੀ, ਮਾਰਚ ਤੱਕ।
ਹਮ, ਉਹ ਚੱਲ ਐ ਥੋੜੀ ਜਿਹੀ ਧੁੱਪ ਤਾਂ ਸੇਕੀ ਜਾਂਦੀ ਹੈ ਨਾ, ਹੁਣ
ਥੋੜੀ ਘੱਟ ਜਾਂਦੀ ਹੈ, ਧੁੱਪ
ਹਾਂ
ਧੁੱਪ ਨਹੀਂ ਨਿਕਲਦੀ ਤਾਂ ਕਰਕੇ ਬਹੁਤ ਜ਼ਿਆਦਾ।
ਨਿਕਲਦੀ ਨਾ, ਧੁੱਪ ਦਾ ਬੜਾ ਫਰਕ ਪੈ ਜਾਂਦਾ। ਹੁਣ ਧੁੱਪ ਨਹੀਂ ਨਿਕਲਦੀ ਤਾਂ ਕਰਕੇ ਠਾਰੀ ਜਾਂਦੀ ਹੈ।
ਲੋਹੜੀ ਤੱਕ ਤਾਂ ਪਈ ਹੋ ਜਾਣੀ ਆ।
ਹਾਂ ਹਾਂ ਪਈ ਜਾਣੀ ਹੈ।
ਹੁਣ ਆਪਾਂ ਸਾਰੇ ਪਿੰਡ ਆ ਗਏ ਜੀ, ਇੱਥੇ ਹੀ ਬਲੌਗ ਬਣਾਵਾਂਗੇ। ਤੇ
ਨਵੇਂ ਸਾਲ ਤੇ, ਨਵੇਂ ਸਾਲ 'ਚ ਤਾਂ ਪਹਿਲੀ ਵਾਰ ਮਿਲੇ ਆ।
ਜਨਵਰੀ ਨਵਾਂ ਸਾਲ ਸਟਾਰਟ ਹੋ ਗਿਆ। ਨਾਲ ਨਵੇਂ ਸਾਲ ਦੀਆਂ ਮੁਬਾਰਕਾਂ ਹਨਾ ਸਾਰਿਆਂ ਨੂੰ।
ਤੇ ਅੱਜ ਦੋ ਜਨਵਰੀ ਹੋ ਗਈ ਜੀ। ਕੱਲ ਇੱਕ ਜਨਵਰੀ ਨੂੰ ਬਸ ਅਸੀਂ ਮਤਲਬ ਕਿ ਵੀ ਉੱਥੇ ਸੀਗੇ ਰਾਜਪੁਰੇ, ਜਣੀ ਇੱਥੇ ਦੀਦੀ ਹੁਣੀ ਆ ਵੀ ਗਏ ਸੀਗੇ ਪਿੰਡ। ਤੇ ਅੱਜ ਬੱਚਿਆਂ ਲਈ ਫਿਰ ਵੀ ਜਿਵੇਂ ਇਹ ਹੈ ਨਾ
ਬੱਚੇ ਤਾਂ ਆਪਣੇ ਖਾਣਾ।
ਬਰਗਰ ਲੈ ਕੇ ਆਏ ਆ।
ਬਰਗਰ ਪੀਜ਼ੇ ਖਾਣ ਜਾਂਦੇ
ਬਰਗਰ ਲੈ ਕੇ ਆਏ ਆ।
ਮਸਤ ਪੁਆਇੰਟ।
ਨਿਆਣੇ ਜਿੰਨੀ ਵਾਰ ਚੀਜ਼ ਹੋਵੇ ਘਰ ਦੀ ਹੈ ਨਾ, ਬਾਹਰ ਦੀ ਚੀਜ਼ ਖਾ ਕੇ ਹੀ ਖੁਸ਼ ਹੈ ਬੱਚੇ।
ਬੱਚੇ ਤਾਂ ਬਾਹਰ ਦੇ ਖਾ।
ਹਾਂ,
ਘਰੇ ਤਾਂ ਹੁਣ ਜਿਵੇਂ ਸਾਗ ਧਰ ਲਾਂਗੇ ਜੀ, ਨਾਲੇ ਸੇਕ ਲਾਂਗੇ, ਸਾਗ ਬਣੀ ਜਾਊਗਾ, ਸੇਕਿਆ ਜਾਊਗਾ, ਮੱਕੀ ਦੇ ਪ੍ਰਸ਼ਾਦੇ ਬਣਾ ਲਾਂਗੇ ਜਾਂ ਹੋਰ ਜਿਵੇਂ ਵੀ। ਦੇਖਦੇ ਹਾਂ ਹੁਣ ਕਦੋਂ ਧੁੱਪ ਨਿਕਲਦੀ, ਕਾਫੀ ਦਿਨ ਹੋ ਗਏ ਧੁੱਪ ਨਹੀਂ ਨਿਕਲੀ, ਇਸ ਤਰ੍ਹਾਂ ਹੀ ਚੱਲ ਰਿਹਾ। ਤੇ ਚਲੋ ਅਸੀਂ ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣ ਦੇ ਵਿੱਚ ਲੇਟ ਹੋ ਗਏ। ਸਾਡੇ ਵੱਲੋਂ, punjabi home cooking ਵੱਲੋਂ, ਪੂਰੇ ਪਰਿਵਾਰ ਵੱਲੋਂ, ਸਾਡੇ ਜਿਹੜਾ YouTube family ਆ ਉਹਨੂੰ ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਮੁਬਾਰਕਾਂ ਜੀ।
ਪਰਮਾਤਮਾ ਸਾਰਿਆਂ ਨੂੰ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ।
ਸਾਰੇ ਖੁਸ਼ ਰਹਿਣ ਆਪਣੇ ਪਰਿਵਾਰਾਂ 'ਚ।
ਹਾਂ, ਠੰਡ ਬਹੁਤ ਹੈ ਜੀ, ਬਿਲਕੁਲ ਧੁੱਪ ਨਹੀਂ ਨਿਕਲ ਰਹੀ ਤੇ ਕੱਪੜੇ ਨੇ ਜਿਹੜੇ ਚਾਰ ਚਾਰ ਦਿਨ ਸੁੱਕ ਨਹੀਂ ਰਹੇ।
ਅੱਗ ਹੈਗੀ, ਸੇਕ ਸਕਦੇ ਆ।
ਤੇ ਹੁਣ ਆਪਾਂ ਬਾਹਰ ਨਹੀਂ ਅੱਗ ਬਾਲਾਂਗੇ, ਅੰਦਰ ਬਾਲੀ ਹੋਈ ਹੈ, ਇੱਥੇ ਹੀ ਸੇਕਾਂਗੇ, ਇੱਥੇ ਹੀ ਚਾਹ ਬਣਾ ਬਣਾ ਪੀ ਜਾਂਦੇ ਆ।
ਹੋਰ ਅਸੀਂ ਸੇਕ ਲੱਗਦਾ ਅੰਦਰ। ਮੰਜੀ ਕੱਢੀ ਬਾਹਰ ਤਾਂ ਨਿਆਣਿਆਂ ਨੇ ਮੰਜੀ ਕਰੀ ਵੀ ਸੀ। ਮੈਂ ਕਿਹਾ ਉਹ ਸਾਰਾ ਜਗ੍ਹਾ ਮੱਲ ਲੈਂਦੀ ਹੈ ਮੰਜੀ ਪੂਰੀ
ਹਾਂ,
ਨਹੀਂ, ਬਹੁਤ
ਬੈਠ ਕੇ।
ਬੱਚੇ ਦਾ ਅੰਦਰ ਨਾ ਮੰਜੀ ਵੀ ਵਾੜ ਲੈਂਦੇ ਨੇ ਰਸੋਈ 'ਚ, ਵੀ
ਸੇਕ ਰਹਿੰਦਾ ਕੋ
ਹੋਰ
ਨਾਲੇ ਸੇਕਾਂਗੇ ਨਾਲੇ ਖਾਵਾਂ ਪੀਵਾਂਗੇ।
ਮੈਂ ਕਿਹਾ ਕੋਲਿਆਂ ਨੂੰ ਬਹੁਤ ਸੇਕ ਰਹਿੰਦਾ।
ਠੰਡੇ ਬਹੁਤ ਜ਼ਿਆਦਾ, ਪਤਾ ਨਹੀਂ ਕਿਉਂ ਜੀ।
ਹੋਰ ਕੋਲੇ ਬਹੁਤ ਹੁਣ ਲਾਣ ਤਾਂ ਗਈ ਸੀ, ਇੱਕ ਤਸਲਾ ਪੂਰਾ ਮੁੱਕ ਗਿਆ ਸਵੇਰ ਦਾ, ਹੋਰ
ਕਈ ਵਾਰ ਐ ਹੁੰਦਾ ਜਦੋਂ ਸਵਾ ਲੰਘ ਜਾਂਦੀ ਹੈ ਤੇ
ਹਾਂ ਹਾਂ।
ਲਿਆਣਾ ਹੁਣ। ਮੈਂ ਕਿਹਾ ਚੱਲ ਫੇਰ ਲਿਆਈ।
ਫਿਰ ਦਿਨ ਖੁੱਲ ਜੇ ਜਾਂਦੇ ਨੇ, ਸਵਾ ਤੋਂ ਬਾਅਦ ਇਸ ਵਾਰ ਖੁੱਲੇ ਹੀ ਨਹੀਂ ਹੈਗੇ ਹਨ, ਉਨੀ ਹੀ ਠੰਡ ਪੈ ਰਹੀ ਹੈ।
ਨਾ ਨਹੀਂ, ਹੁਣ ਜਦ ਫਿਰ ਪਹਿਲਾਂ ਥੋੜੀ ਥੋੜੀ ਧੁੱਪ ਜੀ ਪੈਂਦੀ ਰਹੀ ਨਾ, ਹੁਣ ਧੁੱਪ ਥੋੜੀ ਉਹ ਹੋ ਗਈ।
ਹਾਂ,
ਅਦਰਕ ਪਾ ਲਿਆ ਹੁਣ ਥੋੜਾ ਜਿਹਾ ਲੈ ਕੇ ਚੱਲ।
ਹੁਣ ਤਾਂ ਚਾਹ ਕੌਫੀ ਆਹੀ ਚੱਲ ਰਹੀ ਹੈ, ਅਗਲਾ ਕੁੰਗੜ ਦਾ ਕਣ ਕਰਦਾ ਹੀ ਕਾ ਹਨਾ। ਅਦਰਕ ਪਿਆ ਵਾਹਿਗੁਰੂ। ਇਹ ਜਿਹੇ ਚ ਨਾ ਕੁਛ ਕਰਨ ਨੂੰ ਜੀ ਕਰੇ, ਪਰ ਸਰਦਾ ਵੀ ਕੋਈ ਨਹੀਂ।
ਇਹਨੂੰ ਹੋਰ ਉਹ ਕਰ ਦੇਣਾ ਸੀ, ਕੁਝ ਸਿੱਟ ਦੇਣਾ ਸੀ ਵਿੱਚ।
ਨਾ ਫਿਰ ਤਾਂ ਧੂੰਆਂ ਜਿਹਾ ਹੋ ਜਾਊਗਾ।
ਹਾਂ, ਹੋਰ ਉਹ ਪਾਥੀ ਜੀ ਭੰਨ ਕੇ ਲਾਣੇ ਗਏ।
ਨਾ ਤੂੰ ਇਹਦਾ ਕੁਝ ਨਹੀਂ, ਉੱਪਰ ਆ ਤੇ ਚਿਮਨੀ ਹੈਗੀ ਆ, ਧੂੰਆਂ ਉੱਪਰ ਚਲਿਆ ਜਾਊਗਾ।
ਹਟ ਜਾ।
ਅੱਛਾ, ਫਿਰ ਪਰ
ਫਿਰ ਮੈਂ ਬੁਝੂਗੀ ਨਹੀਂ ਨਾ, ਆਪਾਂ ਇੱਥੇ ਚਾਹ ਚੂਹ ਪੀ ਲਾਂਗੇ।
ਆ ਪਾਥੀ ਜੀ ਭੰਨਣੇ ਗਏ ਬੱਚਿਆਂ ਨੇ ਲਿਆ।
ਨਾ ਨਾ ਇਹਦੇ ਨਾਲ ਹੋ ਜਾਣਾ ਫਿਰ, ਇਹਨਾਂ ਕੋਲਿਆਂ ਤੇ ਨਾ ਐਂ ਕਰ।
ਉਹ ਕਰਦੇ ਕੋ ਗੋਹਾ ਉਹ ਪਿਆ ਦੀਦੀ।
ਹਾਂ
ਆ ਪਾਥੀ ਭੰਨਣੇ ਗਏ ਨਿਆਣਿਆਂ ਨੇ, ਐਂ ਚੱਕ ਕੇ ਲਿਆ ਕੇ ਰੱਖ ਦਿੱਤੀ, ਉਹ ਫੁੱਟ ਤਾਂ ਜਾਊਗੀ ਆ।
ਹਾਂ, ਇਹਦੇ ਨਾਲ ਹੋ ਜੂ। ਹਾਂ ਨਾ, ਇਹਦੇ ਨਾਲ ਧੂੰ ਲੱਗ ਜਾਣੀ, ਇਹਦੇ ਨਾਲ ਮੱਚ ਜਾਣੀ।
ਨਿਆਣੇ ਜਦ ਤੱਕ ਬੈਠੇ ਰਹਿੰਦੇ ਅੱਗ ਬੁਝੋ ਦਿੰਦੇ ਆ, ਲਾਉਂਦੇ ਤਾਂ ਨਹੀਂ ਗੋਹਾ ਗੋਹਾ।
ਹਾਂ,
ਵੀ ਜੇ ਤਾਂ ਲਾਈ ਜਾਏ ਫਿਰ ਤਾਂ ਹੋਰ ਬਲੀ ਜਾਂਦੀ ਹੈ। ਵਾਹ, ਕਿੰਨੀ ਠੰਡ ਹੈ, ਨਿਆਣੇ ਫਿਰ ਬਾਹਰ ਵੀ ਜਾ ਜਾਂਦੇ ਆ।
ਆਹ ਇਹਨਾਂ ਨੂੰ ਟਿੱਕੇ ਬੈਠਣਾ ਔਖਾ ਹੈ, ਆਪਾਂ ਨੂੰ ਕੋਈ ਬਿਠਾ ਦੇਵੇ।
ਹਾਂ, ਆਪਾਂ ਤਾਂ ਕੋਈ ਠਾਲ ਲੈ ਠਾਲਿਆ ਨਾ, ਆਪਾਂ ਤਾਂ ਹਿੰਮਤ ਨਹੀਂ ਜਿੱਤੇਗੀ।
ਹਾਂ
ਚੱਲ ਵਾਹਿਗੁਰੂ।
ਲੈ ਮੱਚ ਗਈ।
ਹਾਂ, ਹੋਰ
ਹਾਂ।
ਕੋਲੇ ਤਾਂ ਥੋੜੀ ਜਿਹੀ ਬਾਲ ਲੈਂਦੇ।
ਮੈਂ ਤਾਂ ਹੌਲੀ ਹੌਲੀ ਫੂਕ ਮਾਰੀ, ਮੈਂ ਪਤੰਗ ਹੀ ਨਾ ਪੈਣ ਲੱਗ।
ਹਾਂ, ਕਈ ਵਾਰ ਲੱਕੜੀਆਂ ਇਹੋ ਜਿਹੀਆਂ ਹੁੰਦੀਆਂ, ਪਤੰਗੇ ਹੀ ਪੈ ਜਾਣ। ਆਏ ਹਾਏ ਹਾਏ, ਛੱਲ ਵੱਜੀ ਦੇ ਕਿਤਨੀ ਜੀ। ਦੇਖ ਆਪਾਂ ਜਦ ਚਲਾਵਾਂ ਕੋਈ ਵਾਹਣ, ਕਿਸ ਤਰ੍ਹਾਂ ਹੱਥ ਸੁੰਨ ਹੋ ਰਹੀ ਹੈ।
ਹਾਂ,
ਹੁਣ ਆਪਾਂ ਕੰਮ ਕਰਦੇ ਹਾਂ, ਕੀ ਹੋ ਰਿਹਾ ਜਾਵਾ ਜਾਈ ਆਣਾ ਜਾਣਾ ਹੋਏ ਨਾ, ਬੜਾ ਹੀ ਔਖਾ।
ਮੈਂ ਜੇਬਾਂ ਜੇਬ ਚ ਪਾ ਰੱਖਿਆ
ਮਿੰਟ 'ਚ ਟਾਈਮ ਹੋ ਗਿਆ।
ਆਪਣੇ ਆਪਣੇ ਜੇਬ।
ਖੁੱਲੀ ਜੇਬ 'ਚ ਤਾਂ ਤੇਰਾ ਪਾਸ ਹੋ ਜਾਂਦਾ।
ਸ਼ਾਮ ਦਾ ਟਾਈਮ ਹੋ ਗਿਆ ਜੀ, ਬਾਬਾ ਜੀ ਰਹਿਰਾਸ ਕਰਨ ਲੱਗ ਗਏ।
ਮੇਰੇ ਬੇਟੀ ਭਾਰੀ ਕੋਟ ਪਾ ਕੇ ਠੰਡ ਨਹੀਂ ਵੱਜਦੀ ਉਹਨੂੰ।
ਪਹਿਲਾਂ ਅਸੀਂ ਰਸੋਈ 'ਚ ਬੈਠੀਆਂ ਸੀ, ਹੁਣ ਅਸੀਂ ਕਮਰੇ 'ਚ ਆ ਗਏ। ਬਸ ਹੁਣ ਸ਼ਾਮ ਦਾ ਕੰਮ ਸ਼ੁਰੂ ਹੋ ਜਾਣਾ।
ਠੰਡ ਬਹੁਤ ਹੈ ਹੁਣ ਦੋ ਦਿਨ।
ਬਹੁਤ ਠੰਡ ਹੈ ਜੀ।
ਹੁਣ ਤਾਂ ਮਤਲਬ ਆਉਣ ਜਾਣਾ ਬੜਾ ਔਖਾ ਨਹੀਂ ਆਉਣ ਜਾਣਾ
ਤੁਸੀਂ ਲੈ
ਮਿੰਟ ਚ ਚਾਹ ਪੀਣੀ ਵੀ ਲੈਣੀ ਬਸ।
ਠੰਡ 'ਚ।
ਲੈ ਲਓ ਸਾਰੇ ਜਣੇ,
ਥੋੜੀ ਜਿਹੀ ਲੈਣੀ ਹੈ, ਲੈ ਲਓ ਥੋੜੀ ਥੋੜੀ।
ਲੈ
ਚਾਹ ਫਿੱਕੀ ਨਹੀਂ ਲੱਗੂਗੀ।
ਤਾਂ ਹੀ ਬਾਜ਼ਾਰ ਖਾਲੀ ਪਏ ਆ ਠੰਡ ਕਰਕੇ, ਨਹੀਂ ਬਾਜ਼ਾਰ ਕੋਈ ਭੀੜ ਨਹੀਂ ਹੁੰਦੀ ਬਾਜ਼ਾਰਾਂ 'ਚ, ਰਸ ਘੱਟ ਹੈ ਹੁਣ।
ਹਾਂ। ਹੂੰ ਹੂੰ ਹੂੰ।
ਪੂਰੀ ਲੈ ਲਿਓ ਤੁਸੀਂ, ਛੋਟੀ ਹੋ ਗਈ ਨਰਮ ਹੈ, ਨਾਲੇ ਤੁਸੀਂ ਖਾ ਲਿਓ ਪੂਰੀ।
ਮਿੱਠਾ ਖਰਾਬ ਨਾ ਕਰੇ ਕਿਤੇ।
ਚਲੋ ਉਹ ਬਾਅਦ ਚ ਦੇਖੀ, ਬਾਅਦ ਖਾ ਲਓ ਹੁਣ। ਵਾਹਿਗੁਰੂ ਜੀ।
ਕਾਫੀ ਦਿਨ ਹੋ ਗਏ ਜੀ ਬਾਹਰ ਦਾ ਵਿਊ ਨਹੀਂ ਦਿਖਾਇਆ। ਹੁਣ ਦੁਪਹਿਰਾ ਦੁਪਹਿਰਾ ਹੀ ਨਹੀਂ ਲੱਗਦਾ ਕਿਉਂਕਿ ਧੁੱਪ ਨਹੀਂ ਨਿਕਲਦੀ।
ਤੇ ਜਿਹੜੇ ਵਿਹੜੇ ਨੇ ਇਹ ਵੀ ਐਵੇਂ ਗਿੱਲੇ ਹੋਏ ਪਏ ਨੇ, ਜਿਵੇਂ ਮੀਂਹ ਪਿਆ ਹੋਵੇ। ਧੁੰਦ ਜਣੀ ਇੰਨੀ ਪੈਂਦੀ ਹੈ, ਆ ਹੁਣੀ ਧੁੰਦ ਆ ਜਾਣੀ ਹੈ, ਸ਼ਾਮ ਹੋ ਗਈ, ਸਵੇਰ ਨੂੰ ਤਾਂ ਕੁਛ ਨਹੀਂ ਦਿਸਦਾ ਜੀ। ਜੇ ਅਸੀਂ ਨੇ ਇੱਥੋਂ ਕੁਛ ਪੱਟਣਾ ਹੁੰਦਾ, ਕੋਈ ਲਸਣ ਪਿਆਜ਼ ਕੁਛ ਧਨੀਆ ਵਗੈਰਾ, ਉਹ ਅਸੀਂ ਨਾ ਸ਼ਾਮ ਨੂੰ ਹੀ ਉਹ ਕਰਕੇ ਰੱਖਦੇ ਹਾਂ ਜੀ, ਤੋੜ ਕੇ ਰੱਖਦੇ ਹਾਂ, ਸਵੇਰੇ ਤਾਂ ਬਹੁਤ ਗਿੱਲਾ ਹੋ ਜਾਂਦਾ। ਵਾਹਿਗੁਰੂ। ਚਲੋ ਠੀਕ ਹੈ ਜੀ, ਕੋਈ ਕੁਕਿੰਗ ਕਰਦੇ ਹਾਂ ਆਪਾਂ।